ਦਿੱਤੀ ਜਾਵੇ ਲਈ ਪੰਜਾਬ ਦੇ ਲਈ ਪੰਜਾਬ ਵੀਰੋ, ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਹਰ ਫਰੰਟ ਤੇ ਤਾਕਤਵਰ ਸੀ, ਤਾਕਤਵਰ ਹੈ ਤੇ ਤਾਕਤਵਰ ਰਹੂਗਾ। ਇਹੋ ਜਿਹਾ ਕਈ ਨੇਰੀ ਅੱਜ ਅਸੀਂ ਇਸ ਸਟੇਜ ਤੋਂ ਉਸ ਮੁੱਖ ਮੰਤਰੀ ਨੂੰ, ਉਸ ਵਿੱਤ ਮੰਤਰੀ ਨੂੰ ਤੇ ਲੋਕਾਂ ਨੇ ਸਵਾਲ ਕੀਤੇ ਤੇ ਸਵਾਲ ਦੇ ਵਿੱਚ ਮੁੱਖ ਮੰਤਰੀ ਜਿਹੜੇ ਹਾਲਾਤ ਤੁਸੀਂ ਤਸਵੀਰਾਂ ਇਹਨਾਂ ਦੇ ਵੀ ਸੰਗਤ ਜਿਹੜੀ ਇੱਥੇ ਹਾਜ਼ਰੀ ਭਰਦੀ ਹੈ ਵੱਲੋਂ ਉਹਨਾਂ ਮੇਰੇ ਸਾਥੀਆਂ ਦਾ ਵੀ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਡੀਸੀ ਸਾਹਿਬ ਅੱਜ ਦਾ ਜਿਹੜਾ
ਦੇਖੋ, ਸੁਖਬੀਰ ਸਿੰਘ ਬਾਦਲ ਜੀ ਪਿਛਲੇ ਦਿਨੀ ਆਏ ਸੀ ਪੀੜਤ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ। ਉਹਨਾਂ ਨੇ ਪਾਰਟੀ ਨੂੰ ਇਸ ਧਰਨੇ ਨੂੰ ਲਾਉਣ ਬਾਰੇ ਹਦਾਇਤ ਕੀਤੀ ਸੀ ਤੇ ਸਾਡਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਇਹ 24 ਪਰਿਵਾਰ ਜਿਨ੍ਹਾਂ ਦੇ ਜੀ ਜਿਹੜੇ ਮਾਰੇ ਗਏ ਨੇ, ਉਹਨਾਂ ਨੂੰ ਨਿਆਂ ਦਿਵਾਉਣਾ ਹੈ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਮਿਲਣ। ਸਰਕਾਰ ਇਹਦੇ ਤਿੰਨ ਚੀਜ਼ਾਂ ਨੇ, ਇੱਕ ਤਾਂ ਜਿਹੜੇ ਦੋਸ਼ੀ ਨੇ ਅਫਸਰਾਂ ਤੋਂ ਲੈ ਕੇ ਹੋਰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਘੱਟੋ ਘੱਟ 20-20 ਲੱਖ ਰੁਪਏ ਦਾ ਸਾਰੇ ਪਰਿਵਾਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਤੇ ਤੀਜਾ ਇੱਕ ਇੱਕ ਨੌਕਰੀ ਮਿਲਣੀ ਚਾਹੀਦੀ ਹੈ। ਕਿਉਂਕਿ ਇਹ ਜਿਹੜੇ ਲੋਕ ਨੇ ਤੁਸੀਂ ਦੇਖੋਗੇ ਇਹਨਾਂ ਚੋਂ ਇੱਕ ਕੋਲੇ ਵੀ ਰੁਪਈਏ ਦੀ ਸੰਪਤੀ ਵੀ ਨਹੀਂ, ਸਾਰੇ ਦਿਹਾੜੀਦਾਰ ਪਰਿਵਾਰ ਨੇ। ਉਹਨਾਂ ਦੇ ਜਿਹੜੇ ਸਾਰੇ ਜੀ ਸੀ ਉਹ ਇਹਨਾਂ ਜਿਹੜੇ ਕਮਾਉਣ ਵਾਲੇ ਲੋਕ ਨੇ, ਜਿਹੜੇ ਇਹ ਵਿਚਾਰੇ ਜਿਨ੍ਹਾਂ ਦੀ ਮੌਤ ਹੋਈ ਹੈ ਨੌਜਵਾਨਾਂ ਦੀ, ਉਹ ਸਾਰੇ ਉਹਨਾਂ ਤੇ ਨਿਰਭਰ ਸੀ। ਸੋ ਇਹ ਤਕਰੀਬਨ ਸਾਰੇ ਅਨਾਥ ਹੋਣ ਵਾਲਾ ਕੰਮ ਹੋ ਗਿਆ। ਸੋ ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਸਾਰਿਆਂ ਨੂੰ ਮੁਆਵਜ਼ਾ ਦੇਵੇ।
ਦੁਰਉਪਯੋਗ ਇਹਨਾਂ ਗਰੀਬ ਪਰਿਵਾਰਾਂ ਨੂੰ ਭੁਗਤਣਾ ਪੈ ਰਿਹਾ ਤੇ ਇਸ ਲਈ ਇਹ ਅਸੀਂ ਇਸੇ ਗੱਲ ਦੀ ਮੰਗ ਕਰਦੇ ਹਾਂ ਕਿ ਸਰਕਾਰ ਪਹਿਲਾਂ ਉਹਨਾਂ ਪਰਿਵਾਰਾਂ ਦੀ ਯੋਗ ਮਦਦ ਕਰੇ ਅਤੇ ਫਿਰ ਇਹਦਾ ਪ੍ਰਬੰਧ ਕਰੇ, ਨਹੀਂ ਗੱਡੀ ਛੱਡੇ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਕੀਤਾ ਹੋਇਆ ਮੁਆਵਜ਼ਾ ਜਿਹੜਾ 20-20 ਲੱਖ ਰੁਪਇਆ ਘੱਟੋ ਘੱਟ ਦੇਣਾ ਚਾਹੀਦਾ। ਮੈਂ ਤਾਂ ਵੈਸੇ ਇਸ ਗੱਲ ਦੇ ਹੱਕਦਾਰ ਹਾਂ ਕਿ ਇਹਨਾਂ ਪਰਿਵਾਰਾਂ ਦੀ, ਉਹਨਾਂ ਦੇ ਬੱਚਿਆਂ ਦੀ ਪੂਰੀ ਪੈਨਸ਼ਨ ਲੱਗਣੀ ਚਾਹੀਦੀ ਹੈ। 20-20 ਹਜ਼ਾਰ ਰੁਪਇਆ ਹਰੇਕ ਵਿਧਵਾ ਨੂੰ ਪੈਨਸ਼ਨ ਮਿਲੇ ਅਤੇ 5-5 ਹਜ਼ਾਰ ਰੁਪਇਆ ਉਹਨਾਂ ਦੇ ਬੱਚਿਆਂ ਦੀ ਪੈਨਸ਼ਨ ਹੋਵੇ, ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਚੰਗੀ ਉੱਚਾ ਪੱਧਰ ਕਰਕੇ ਆਪਣੇ ਚੰਗੇ ਯੋਗ ਕੰਮਾਂ 'ਤੇ ਲੱਗ ਸਕਣ।